ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਦੇ ਉੱਤੇ। ਤੇ ਅੱਜ ਦੇ ਸੂਟ ਤੁਹਾਨੂੰ ਦੇਣ ਲੱਗਾ ਜੇ ਮੈਂ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਆਪਣੇ ਡਾਇਮੰਡ, ਹੀਰੇ, ਬਹੁਤ ਟੌਪ ਦੇ ਸੂਟ ਜੇ। ਮੈਂ ਹੁਣੇ ਲਾਈਵ ਇਹਦਾ ਜਿਹੜਾ ਬਣਾ ਹਟਿਆ ਆ। ਹੁਣ ਜਦੋਂ ਤੁਸੀਂ ਵੀਡੀਓ ਵੇਖਣ ਡਏ ਜੇ, ਸਵੇਰ ਦੇ 8 ਵੱਜ ਗਏ ਹੋਣਗੇ, ਵੀਡੀਓ ਪੋਸਟ ਹੋ ਚੁੱਕੀ ਹੋਊਗੀ। ਤੇ ਇਹ ਸੂਟਾਂ ਦਾ ਮੈਸੇਜ ਬਾਰ-ਬਾਰ ਮੈਨੂੰ ਜਿਹੜੇ ਵੀਡੀਓ ਦੇ ਵਿੱਚ ਹੁਣ ਲਾਈਵ ਦੇ ਵਿੱਚ ਬੁਕਿੰਗ ਹੋਣ ਡਈ ਆ, ਉਹਨਾਂ ਦੇ ਆਉਣ ਡਏ ਆ। ਸੋ ਤੁਸੀਂ ਵੀ ਬੁੱਕ ਕਰ ਸਕਦੇ ਜੇ ਸੂਟ ਸੋਹਣੇ ਸੋਹਣੇ। ਵੀਡੀਓ ਚੈੱਕ ਕਰ ਲਿਓ, ਸਾਰੇ ਹੈਂਡ ਵਰਕ ਦੇ ਸੂਟ ਜੇ। ਜੋ ਅੱਜ ਰੇਟ ਤੁਹਾਨੂੰ ਮੈਂ ਦੇਣ ਲੱਗਾ, ਇਹ ਦੁਬਾਰੇ ਨਹੀਂ ਜੇ ਆਉਣਾ, ਦੁਬਾਰੇ ਰੇਟ ਪਲੱਸ ਆਉਣਾ ਜੇ। ਇਹ ਤੁਹਾਨੂੰ ਮੈਂ ਰੇਟ ਕਿਉਂ ਦੇਣ ਲੱਗਾ, ਵੀਡੀਓ ਚੈੱਕ ਕਰਿਓ ਤੇ ਸੂਟ ਬੁੱਕ ਕਰਿਓ। ਤੇ ਲਓ ਜੀ, ਕਰਿਓ ਪਹਿਲਾ ਸੂਟ ਚੈੱਕ। ਇਹ ਸੂਟ ਜਿਹੜੇ ਅੱਜ ਆਪਾਂ ਤੁਹਾਨੂੰ ਦੇਣ ਲੱਗੇ ਆ, ਇਹ ਬਹੁਤ ਸੋਹਣੇ ਸੋਹਣੇ ਸੂਟ ਜੇ। ਤੇ ਇਹਨਾਂ ਦੇ ਪ੍ਰਾਈਸ ਜਿਹੜੇ ਜੇ ਤੁਹਾਨੂੰ ਦੇ ਦਿੱਤੇ ਆਪਾਂ ਸੇਲ ਵਾਲੇ। ਤੇ ਇਹ ਆਪਣੇ ਕੋਲ ਸਟਾਕ ਜਿਹੜਾ ਜੇ ਅੱਜ ਵੀਡੀਓ 'ਚ ਆ ਗਿਆ, ਇਹ ਦੁਬਾਰਾ ਰਿਪੀਟ ਨਹੀਂ ਜੇ ਹੋਣਾ। ਤੇ ਜੇ ਸੂਟ ਆਉਣਗੇ ਨਵੇਂ ਤੇ ਉਹ ਸਮਝੋ ਵੀ ਪਲੱਸ ਰੇਟ 'ਚ ਹੀ ਆਉਣਗੇ, ਇਸ ਰੇਟ 'ਚ ਨਹੀਂ ਜੇ ਮਿਲਣੇ। ਤੇ ਕਿਉਂਕਿ ਇਹ ਆਪਣੇ ਕੋਲ ਹੈਗਾ ਜੇ ਸਿਰਫ ਇੱਕ ਡੈਮੋ ਸੈਂਪਲ ਜਿਹੜਾ ਅੱਜ ਤੁਹਾਨੂੰ ਆਪਾਂ ਦਿਖਾਉਣ ਲੱਗੇ ਆ ਕਿ ਅੱਗੇ ਰੱਖੜੀ ਤੇ ਆਪਣੀ ਤਿਆਰੀ ਜਿਹੜੀ ਫੁੱਲ ਚੱਲਣ ਡਈ ਆ। ਤੇ ਇਹ ਆਪਾਂ ਤੁਹਾਨੂੰ ਸੋਹਣੇ ਸੋਹਣੇ ਸੂਟ ਦੇਣੇ ਆ, ਤੁਸੀਂ ਵੀ ਆਪਣੇ ਭੈਣ ਭਰਾਵਾਂ ਨੂੰ ਗਿਫਟ ਦੇ ਸਕਦੇ ਜੇ। ਰੱਖੜੀ ਵਾਸਤੇ ਹੀ ਰੱਖਣੇ ਆ ਤਾਂ ਲੈ ਕੇ ਹੁਣੇ ਬੁੱਕ ਕਰਕੇ ਰੱਖ ਲਓ, ਤੇ ਜੇ ਸਟਿਚ ਕਰਾਉਣੇ ਆ ਤਾਂ ਸਟਿਚ ਕਰਵਾ ਲਿਓ, ਮੈਂ ਭੇਜ ਦੂੰਗਾ ਸਟਿਚ ਕਰਾ ਕੇ ਵੀ। ਤੇ ਇਹ ਸਾਰੇ ਸੂਟਾਂ ਦੇ ਨਾਲ ਲਾਈਨਿੰਗ ਲੱਗਣੀ ਜੇ, ਸਾਰੇ ਸੂਟ ਆਉਣੇ ਜੇ ਸਿਲਕ ਬੇਸ ਦੇ ਵਿੱਚ, ਜਿਹਦੇ ਵਿੱਚ ਔਰਗੈਂਜਾ ਆਊਗੀ ਜੇ, ਕਰੇਪ ਆਊਗੀ ਜੇ। ਤੇ ਬਾਕੀ ਆ ਜਾਓ ਵੇਖਦੇ ਆ ਅੱਗੇ ਅੱਗੇ ਕੀ ਕੀ ਸੂਟਾਂ 'ਚ ਆਉਂਦਾ ਹੈ ਤੇ ਕੀ ਕੀ ਸੂਟ ਬਣੇ ਨੇ। ਤੇ ਇਹ ਸੋਹਣਾ ਜਿਹਾ ਸੂਟ ਚੈੱਕ ਕਰਿਓ, ਔਰਗੈਂਜਾ ਦਾ ਸ਼ਰਟ ਆਉਣੀ ਜੇ ਇਹਦੀ ਔਰਗੈਂਜਾ ਦੀ, ਤੇ ਸਾਰੇ ਸੂਟਾਂ ਦੇ ਵਿੱਚ ਤੁਹਾਨੂੰ ਹੈਂਡ ਵਰਕ ਦਾ ਹਾਈਲਾਈਟ ਥੋੜਾ ਥੋੜਾ ਮਿਲ ਜੂਗਾ ਜੀ। ਤੇ ਇੱਕ ਬੇਨਤੀ ਮੇਰੀ ਇਹ ਜੇ, ਕੋਈ ਚੇਂਜ ਨਹੀਂ ਜੇ, ਕੋਈ ਵਾਪਸੀ ਨਹੀਂ ਜੇ, ਦੁਕਾਨ ਤੋਂ ਆਣ ਕੇ ਲੈ ਕੇ ਜਾਣਾ, ਆਪਣੀ ਤਸੱਲੀ ਕਰਕੇ ਪੂਰੀ ਚੈੱਕ ਕਰਕੇ ਲੈ ਕੇ ਜਾਇਓ। ਆਨਲਾਈਨ ਮੰਗਾਉਣਾ ਆ ਤਾਂ ਤੁਸੀਂ ਆਪਣੀ ਮਰਜ਼ੀ ਨਾਲ ਮਨ ਬਣਾ ਕੇ ਮੰਗਾਇਓ, ਇਹਦੇ ਵਿੱਚ ਕੋਈ ਵੀ ਵਾਪਸੀ ਚੇਂਜ ਨਹੀਂ ਜੇ ਹੈਗੀ। ਇਹਦੇ 'ਚ ਕੀ ਕਿਸੇ ਸੂਟ 'ਚ ਵੀ ਨਹੀਂ ਹੈਗੀ, ਆਪਾਂ ਕਿਸੇ ਦੇ ਵਿੱਚ ਵੀ ਚੇਂਜ ਤੇ ਵਾਪਸੀ ਨਹੀਂ ਜੇ ਕਰਦੇ। ਤੇ ਸੋ ਤੁਸੀਂ ਇਹ ਸੂਟ ਬੁੱਕ ਕਰ ਲਿਓ। ਰੇਟ ਦਊਂਗਾ ਸਿਰਫ ਤੁਹਾਨੂੰ ਮੈਂ 1290 ਰੁਪਈਏ, ਸ਼ਿਪਿੰਗ ਹੋਊਗੀ ਜੇ ਫ੍ਰੀ। ਇਹ ਸੂਟ ਜਿਹੜੇ ਆ 3000, 2500, 3500 ਦੀ ਰੇਂਜ ਵਾਲੇ ਸੀ, ਜਿਹੜੇ ਅੱਜ ਤੁਹਾਨੂੰ ਵੀਡੀਓ 'ਚ ਆਪਾਂ ਦੇ ਦੇਣੇ ਆ ਸਿਰਫ 1290 ਰੁਪਈਆਂ ਦੇ ਵਿੱਚ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਲਓ ਜੀ, ਅੱਗੇ ਆ ਗਿਆ ਜੇ ਕ੍ਰਸ਼ ਸ਼ਿਮਰ ਦੇ ਵਿੱਚ, ਕਲਰ ਮਿਲ ਜੂਗਾ ਜੇ ਸੇਮ ਡਿਟੋ ਓਰੀਜਨਲ ਵੀਡੀਓ ਵਾਲਾ। ਤੇ ਰੇਟ ਆਉਣਾ ਜੇ ਸਿਰਫ ਇਹਦਾ ਤੁਹਾਨੂੰ ਮਿਲੂਗਾ 1290 ਰੁਪਈਆਂ ਦੇ ਵਿੱਚ। ਤੇ ਆਹ ਤੁਸੀਂ ਵੇਖ ਸਕਦੇ ਜੇ ਨੈਕ ਬਣੀ ਇਹਦੀ, ਨੈਕ ਦੇ ਉੱਤੇ ਹਾਈਲਾਈਟ ਜੇ ਹੈਂਡ ਵਰਕ ਦਾ, ਤੇ ਨਾਲ ਇਹਦੇ ਦੁਪੱਟਾ ਜਿਹੜਾ ਜੇ ਉਹ ਵੀ ਕ੍ਰਸ਼ ਸ਼ਿਮਰ ਦਾ ਜੇ, ਤੇ ਬਹੁਤ ਸੋਹਣੀ ਲੈਸ ਦਾ ਵਰਕ ਜੇ, ਦੁਪੱਟਾ ਡਿਜ਼ਾਈਨਰ ਬਣਿਆ। ਤੇ ਸਾਰੇ ਸੂਟ ਦੇ ਉੱਤੇ ਆਉਣਾ ਜੇ ਪੈਨਲ ਦਾ ਵਰਕ, ਤੇ ਨਾਲ ਇਹਦੇ ਆਉਣੀਆਂ ਜੇ ਬਾਹਾਂ ਦੇ ਉੱਤੇ ਵਰਕ ਬਹੁਤ ਸੋਹਣਾ ਬਣਿਆ। ਆਹ ਲਓ ਜੀ, ਇਹ ਵੀ ਤੁਹਾਨੂੰ ਸੇਮ ਰੇਟ ਤੇ ਸੇਮ ਰੇਂਜ ਦੇ ਵਿੱਚ ਮਿਲ ਜੂਗਾ ਜੇ। ਇਹਦਾ ਸੂਟ ਦਾ ਪ੍ਰਾਈਸ ਵੀ ਜਿਹੜਾ ਸੀਗਾ, ਇਹਦਾ 2500 ਦੇ ਕਰੀਬ ਕਰੀਬ ਸੂਟ ਉਦੋਂ ਮਿਲਦਾ ਸੀਗਾ ਤੁਹਾਨੂੰ, ਜਦੋਂ ਪੂਰਾ ਫੁੱਲ ਸੀਜ਼ਨ ਸੀਗਾ ਇਹਨਾਂ ਦਾ, ਤਾਂ ਪੀਕ ਤੇ ਇਹ ਸੂਟ ਜਦੋਂ। ਹੁਣ ਆਹ ਸੂਟ ਜਿਹੜਾ ਸੀ ਜੇ, ਇਹ ਵੀ 3500 ਤੋਂ 4000 ਦੀ ਰੇਂਜ ਦੇ ਵਿੱਚ ਸੀਗਾ, ਜਿਹੜਾ ਅੱਜ ਆਪਾਂ ਤੁਹਾਨੂੰ ਦੇ ਦੇਣਾ ਆ ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ। ਆਹ ਤੁਸੀਂ ਆਪ ਹੀ ਚੈੱਕ ਕਰ ਲਿਓ। ਆਹ ਲਓ ਜੀ, ਸਾਰਾ ਸੂਟ ਹੈਂਡ ਵਰਕ ਦਾ ਬਣਿਆ ਜੇ। ਇਹਦੇ ਵਿੱਚ ਮਸ਼ੀਨ ਵਰਕ ਆ, ਤਿੱਲੇ ਦਾ ਵਰਕ ਆ, ਹੈਂਡ ਵਰਕ ਆ ਨਾਲ। ਤੇ ਆਹ ਲਓ ਜੀ, ਆਹ ਸੋਹਣਾ ਜਿਹਾ, ਆਹ ਪੈਚ ਨਹੀਂ ਜੇ, ਇਹ ਸਾਰਾ ਐਮਬ੍ਰੋਇਡਰੀ ਵਰਕ ਹੋਇਆ ਜੇ ਇਹਦੇ ਵਿੱਚ, ਠੀਕ ਆ ਜੀ। ਤੇ ਆਹ ਘੇਰਾ ਜੇ, ਘੇਰੇ ਤੇ ਵੀ ਸਾਰੇ ਇਹਦੇ ਹੈਂਡ ਵਰਕ ਜੇ। ਕਲਰ ਹੈਗਾ ਜੇ ਪੀਚ, ਨਾਲ ਰੈੱਡ ਜਿਹੜੀ ਜੇ ਇਹਦੇ ਉੱਪਰ ਐਮਬ੍ਰੋਇਡਰੀ ਆ ਤੇ ਆਹ ਨਾਲ ਇਹਦੇ ਹੋਇਆ ਜੇ ਬਾਹਾਂ ਦੇ ਉੱਪਰ ਵਰਕ। ਆਹ ਲਓ ਜੀ, ਇਹਦੀ ਤੁਸੀਂ ਬਾਟਮ ਬਣਾ ਲਿਓ, ਚਾਹੇ ਇਹਨੂੰ ਆਪਣੀਆਂ ਬਾਜ਼ੂ ਤੇ ਲੈ ਆਇਓ। ਤੇ ਨਾਲ ਦੁਪੱਟਾ ਜੇ ਇਹਦੇ ਚਨੌਨ ਦਾ ਡਿਜ਼ਾਈਨਰ ਦੁਪੱਟਾ ਬਣਿਆ ਜੇ, ਫੋਰ ਸਾਈਡ ਦੁਪੱਟੇ ਦੇ ਹੋਇਆ ਜੇ ਐਮਬ੍ਰੋਇਡਰੀ ਵਰਕ ਤੇ ਲੈਸ ਲੱਗੀ ਜੇ ਬੜੀ ਸ਼ਾਨਦਾਰ ਜੀ। ਤੇ ਰੇਟ ਇਹਦਾ ਜਿਹੜਾ ਜੇ ਉਹ ਹੈਗਾ ਜੇ 1290 ਰੁਪਈਏ। ਪਲੱਸ ਰੇਂਜ ਦੇ ਸੂਟ ਆ ਜਿਹੜੇ ਆਪਾਂ ਤੁਹਾਨੂੰ ਅੱਜ ਵੀਡੀਓ 'ਚ ਦੇਣ ਡਏ ਆ। ਤੇ ਇਹਦੇ ਵਿੱਚ ਹੀ ਆ ਗਿਆ ਜੇ ਇੱਕ ਆਪਣੇ ਕੋਲ ਸ਼ਾਨਦਾਰ ਜਿਹਾ ਲਵੈਂਡਰ ਕਲਰ, ਲਾਈਟ ਲਵੈਂਡਰ ਜੇ, ਨਾਲ ਕੰਟਰਾਸਟ ਵੇਖ ਸਕਦੇ ਜੇ ਤੁਸੀਂ ਕਿੰਨਾ ਪਿਆਰਾ ਆ। ਤੇ ਇਹ ਤੁਸੀਂ ਬੁੱਕ ਕਰ ਲਿਓ ਸ਼ਿਪਿੰਗ ਫ੍ਰੀ ਦੇ ਨਾਲ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਹੁਣ ਅੱਗੇ ਆਉਣ ਵਾਲੇ ਸੂਟਾਂ ਦੇ ਵਿੱਚ ਤੁਹਾਨੂੰ ਨਾ ਤਾਂ ਇਹ ਰੇਟ ਮਿਲਣੇ ਜੇ ਤੇ ਨਾ ਹੀ ਇਹ ਸੂਟ ਮਿਲਣੇ ਜੇ। ਤੇ ਇਹ ਵੀ ਸੂਟ ਸੇਮ ਉਦਾਂ ਹੀ ਬਣਿਆ ਜੇ, ਇਹਦੇ ਵਿੱਚ ਵੀ ਤੁਸੀਂ ਵੇਖ ਸਕਦੇ ਜੇ ਐਮਬ੍ਰੋਇਡਰੀ ਵਰਕ ਆਊਗਾ ਜੇ, ਇਹ ਪੈਚ ਨਹੀਂਗਾ, ਇਹ ਵੀ ਐਮਬ੍ਰੋਇਡਰੀ ਵਰਕ ਆ। ਨੈਕ ਤੇ ਡਿਜ਼ਾਈਨ ਬਹੁਤ ਸੋਹਣਾ ਆ ਹੈਂਡ ਵਰਕ ਦਾ। ਦੁਪੱਟਾ ਨਾਲ ਸੇਮ ਤੁਹਾਨੂੰ ਮਿਲ ਜੂਗਾ ਜੇ ਇਹਦੇ ਵਿੱਚ ਓਰੀਜਨਲ ਵੀਡੀਓ ਵਾਲਾ। ਤੇ ਆਹ ਸੂਟ ਦਾ ਪੂਰਾ ਕਲਰ ਤੇ ਆਹ ਸੋਹਣਾ ਜਿਹਾ ਸੂਟ, ਨਾਲ ਇਹਦੇ ਬਾਹਾਂ ਦੇ ਉੱਪਰ ਵਰਕ ਜੇ। ਰੇਟ ਉਹੀ ਸੇਮ 1290, ਨਾ ਕਿਤੋਂ ਮਿਲੇ ਤੇ ਨਾ ਲੱਭੇ। ਸੱਚੀ ਗੱਲ ਹੈ, ਨਾ ਇੰਨੇ ਰੇਟ 'ਚ ਮਿਲਣਾ ਜੇ ਤੇ ਨਾ ਹੀ ਇਹ ਸੂਟ ਲੱਭਣਾ ਜੇ ਤੁਹਾਨੂੰ। ਤੇ ਆ ਵੀ ਕਰ ਲਿਓ ਚੈੱਕ, ਅੱਗੇ ਕਲਰ ਆ ਗਿਆ ਜੇ ਬਹੁਤ ਸੋਹਣਾ ਮਹਿੰਦੀ ਸ਼ੇਡ ਦੇ ਵਿੱਚ, ਜਿਹਦੇ ਵਿੱਚ ਫੈਬਰਿਕ ਮਿਲੂਗਾ ਜੇ ਤੁਹਾਨੂੰ ਇਹਦਾ ਔਰਗੈਂਜਾ ਦਾ ਤੇ ਇਹਦੇ ਨਾਲ ਬਾਟਮ ਦੇ ਉੱਤੇ ਆ ਜਾਊਗਾ ਜੇ ਵਰਕ ਬੜਾ ਸ਼ਾਨਦਾਰ ਇਹਦੇ। ਆਹ ਹੈਗੀ ਜੇ ਇਹਦੀ ਬਾਟਮ ਤੇ ਆਹ ਹੈਗਾ ਜੇ ਇਹਦਾ ਨੈਕ। ਨੈਕ ਬਣਿਆ ਜੇ ਬਹੁਤ ਸੋਹਣਾ ਡਿਜ਼ਾਈਨਰ ਤੇ ਨੈਕ ਦੇ ਉੱਪਰ ਹਾਈਲਾਈਟ ਹੈਂਡ ਵਰਕ ਦਾ ਮਿਲ ਜੂਗਾ ਜੇ। ਇਧਰੋਂ ਮੋਰ ਬਣਿਆ ਤੇ ਮੋਰ ਦੇ ਉੱਪਰ ਵੀ ਮੋਰ ਡਿਜ਼ਾਈਨ ਮੋਰ ਤੇ ਨਾਲ ਇਹਦੇ ਦੁਪੱਟਾ ਜਿਹੜਾ ਜੇ ਉਹ ਵੀ ਆ ਜਾਊਗਾ ਜੇ ਐਮਬ੍ਰੋਇਡਰੀ ਵਾਲਾ। ਬਹੁਤ ਸੋਹਣਾ ਦੁਪੱਟਾ ਜੇ, ਬਹੁਤ ਜ਼ਿਆਦਾ ਸੋਹਣਾ। ਇਹਦੇ ਵਿੱਚ ਤੁਹਾਨੂੰ ਵਰਕ ਮਿਲ ਜੂਗਾ। ਦੁਪੱਟੇ ਦੇ ਉੱਤੇ ਵੀ ਵੇਖ ਸਕਦੇ ਜੇ ਤੁਸੀਂ ਕੱਟ ਵਰਕ ਤੇ ਨਾਲ ਸਾਰਾ ਡਿਜ਼ਾਈਨਰ ਦੁਪੱਟਾ ਐਮਬ੍ਰੋਇਡਰੀ ਵਰਕ ਦੇ ਨਾਲ। ਇਹ ਸੂਟ ਦਾ ਰੇਟ ਜਿਹੜਾ ਆਉਣਾ ਜੇ, ਇਹ ਵੀ ਸੇਮ 1290 ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਅੱਗੇ ਚੈੱਕ ਕਰ ਲਿਓ, ਸ਼ੇਡ ਆ ਗਈ ਜੇ ਰਾਣੀ, ਬਹੁਤ ਹੀ ਪਿਆਰੀ ਸ਼ੇਡ ਜੇ, ਬਹੁਤ ਜ਼ਿਆਦਾ ਸੋਹਣੀ ਸ਼ੇਡ ਜੇ। ਤੇ ਇਹਦੇ ਵਿੱਚ ਵੀ ਤੁਸੀਂ ਵੇਖ ਸਕਦੇ ਜੇ ਸਾਰਾ ਹੀ ਵਰਕ ਜਿਹੜਾ ਜੇ ਬਹੁਤ ਸੋਹਣਾ ਮਸ਼ੀਨ ਦਾ ਵਰਕ ਪਲੱਸ ਹੈਂਡ ਵਰਕ ਜਿਹੜਾ ਜੇ ਹਾਈਲਾਈਟ ਮਿਲ ਜੂਗਾ ਤੁਹਾਨੂੰ ਹੋਇਆ ਇਹਦੇ ਵਿੱਚ। ਪੈਨਲ ਦਾ ਵਰਕ ਜੇ ਸਾਰੇ ਸੂਟ ਤੋਂ ਲੈ ਕੇ ਤੇ ਨੀਚੇ ਇਹਦੇ ਘੇਰੇ ਤੱਕ। ਲੈਂਥ ਦੀ ਕੋਈ ਪ੍ਰੋਬਲਮ ਨਹੀਂ ਜੇ, ਓਪਨ ਲੈਂਥ ਇਹਦੀ ਬਣ ਜਾਂਦੀ ਜੇ। ਤੇ ਨਾਲ ਇਹਦੇ ਦੁਪੱਟੇ ਦੇ ਉੱਤੇ ਬਣਿਆ ਜੇ ਐਮਬ੍ਰੋਇਡਰੀ ਵਰਕ ਬੜਾ ਸੋਹਣਾ, ਨੈਟ ਦਾ ਦੁਪੱਟਾ ਜੇ ਬਹੁਤ ਪਿਆਰਾ। ਤੇ ਆ ਲਓ ਜੀ, ਇਹਦੇ ਵਿੱਚ ਚੈੱਕ ਕਰ ਲਿਓ ਸਾਰਾ ਸੂਟ ਤੇ ਨਾਲ ਬਾਟਮ ਜਿਹੜੀ ਜੇ ਇਹਦੇ ਨਾਲ ਆਉਂਦੀ ਜੇ ਪਲੇਨ ਉਪਾੜਾ ਸਿਲਕ ਦੀ। ਸੇਮ ਰੇਟ ਸੇਮ ਰੇਂਜ 'ਚ ਮਿਲ ਜੂਗਾ ਜੇ 1290 ਰੁਪਈਆਂ ਦੇ ਵਿੱਚ। ਤੇ ਲਓ ਜੀ, ਇੱਕ ਹੋਰ ਸ਼ਾਨਦਾਰ ਸੂਟ ਚੈੱਕ ਕਰੋ ਜਿਹਦੇ ਵਿੱਚ ਬਹੁਤ ਪਿਆਰਾ ਵਰਕ ਜੇ। ਬਾਟਮ ਆ ਜਿਹੜੀ ਆਉਂਦੀ ਇਹਦੀ ਰੈੱਡ ਕਲਰ ਦੀ, ਬਾਟਮ ਦੇ ਉੱਤੇ ਵਰਕ ਜੇ ਤੇ ਪਲੱਸ ਇਹਦੇ ਨਾਲ ਸਾਰੇ ਸੂਟ ਦੇ ਉੱਪਰ ਵਰਕ ਬਣਿਆ ਜੇ, ਐਲੀਫੈਂਟ ਵਾਲਾ ਡਿਜ਼ਾਈਨ ਆ ਤੇ ਆਹ ਨਾਲ ਡਿਜ਼ਾਈਨ ਇਹਦਾ ਹੈਗਾ ਜੇ ਬਾਹਾਂ ਦੇ ਉੱਪਰ।
ਤੇ ਆਹ ਦੁਪੱਟਾ ਜੇ ਡਿਜ਼ਾਈਨਰ ਇਹਦੇ ਨਾਲ ਚਿਨੌਨ ਦਾ, ਤੇ ਬਹੁਤ ਸੋਹਣਾ ਫੈਬਰਿਕ ਜੇ ਸ਼ਿਮਰ ਦਾ, ਤੇ ਹੈਂਡ ਵਰਕ ਹਾਈਲਾਈਟ ਜਿਹੜੀ ਜੇ ਉਹ ਤੇ ਤੁਹਾਨੂੰ ਮਿਲਣੀ ਮਿਲਣੀ ਆ। ਉੱਪਰੋਂ ਨੈਕ ਦੇ ਉੱਪਰ ਡਿਜ਼ਾਈਨ ਇਹਦੇ 'ਚ ਬੜਾ ਸੋਹਣਾ ਤੇ ਕਲਰ ਕੰਟਰਾਸਟ ਬਹੁਤ ਸੋਹਣਾ ਜੇ ਗੋਲਡਨ ਦੇ ਨਾਲ ਰੈੱਡ ਦਾ। ਰੇਟ ਇਹਦਾ ਹੈਗਾ ਜੇ ਸਿਰਫ ਤੇ ਸਿਰਫ 1290 ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਵੀ ਤੁਸੀਂ ਬੁੱਕ ਕਰ ਸਕਦੇ ਜੇ। ਪਿਆਰੀ ਜਿਹੀ ਸ਼ੇਡ ਆ ਗਈ ਜੇ ਪਿੰਕ, ਬਹੁਤ ਹੀ ਪਿਆਰੀ ਸ਼ੇਡ ਜੇ, ਸੇਮ ਓਰੀਜਨਲ ਵੀਡੀਓ ਵਾਲਾ ਕਲਰ ਜੇ। ਇਹਦੇ ਨਾਲ ਵੀ ਬਾਟਮ ਜਿਹੜੀ ਜੇ ਉਹ ਤੁਹਾਨੂੰ ਮਿਲੂਗੀ ਜੇ ਉਪਾੜਾ ਸਿਲਕ ਦੀ। ਬਾਟਮ ਦੇ ਉੱਤੇ ਵਰਕ ਬਹੁਤ ਸ਼ਾਨਦਾਰ ਜੇ ਤੇ ਨਾਲ ਇੱਧਰ ਡਿਜ਼ਾਈਨ ਜਿਹੜਾ ਜੇ ਇਹਦੀਆਂ ਬਾਹਾਂ ਦੇ ਉੱਪਰ ਬਣਿਆ ਜੇ ਬੜਾ ਪਿਆਰਾ। ਇਧਰੋਂ ਨੈਕ ਜਿਹੜੀ ਜੇ ਬਹੁਤ ਸੋਹਣੀ ਬਣੀ ਆ, ਹੈਂਡ ਵਰਕ ਦਾ ਹਾਈਲਾਈਟ ਮਿਲੂਗਾ ਸਾਰੇ ਸੂਟ ਦੇ ਵਿੱਚ ਤੁਹਾਨੂੰ। ਆਹ ਵੇਖ ਸਕਦੇ ਜੇ ਤੁਸੀਂ, ਆਹ ਲਓ ਜੀ, ਚੈੱਕ ਕਰ ਲਓ। ਤੇ ਰੇਟ ਜਿਹੜਾ ਜੇ ਇਹਦਾ ਬਹੁਤ ਪਿਆਰਾ ਤੇ ਬਹੁਤ ਰੀਜ਼ਨੇਬਲ ਰੇਟ ਜੇ, ਸਿਰਫ ਤੇ ਸਿਰਫ 1290 ਰੁਪਏ ਜੇ, ਸ਼ਿਪਿੰਗ ਫ੍ਰੀ ਜੇ। ਇਹ ਸੂਟ ਜਿਹੜੇ ਨੇ 4-4 ਹਜ਼ਾਰ ਵਾਲੇ ਸੂਟ ਆ ਜਿਹੜੇ ਅੱਜ ਤੁਹਾਨੂੰ ਆਪਾਂ ਬਹੁਤ ਜ਼ਿਆਦਾ ਸਸਤੇ ਦੇ ਦਿੱਤੇ ਆ ਲੋਟ ਦੇ ਵਿੱਚ। ਰੇਟ ਸਿਰਫ 1290 ਰੁਪਏ। ਆ ਵੀ ਕਲਰ ਚੈੱਕ ਕਰ ਲਿਓ, ਬਹੁਤ ਸੋਹਣਾ ਕਲਰ ਜੇ, ਬਹੁਤ ਪਿਆਰੀ ਸ਼ੇਡ ਜੇ। ਇਹ ਆ ਜਾਣਾ ਜੇ ਇੰਡੀਗੋ ਸ਼ੇਡ ਦੇ ਵਿੱਚ ਤੇ ਬਹੁਤ ਹੀ ਸੋਹਣਾ ਸੂਟ ਜੇ। ਇਹਦੇ ਵਿੱਚ ਸਾਰੇ ਵਰਕ ਹੋਇਆ ਜੇ ਤਿੱਲੇ ਦਾ ਤੇ ਨਾਲ ਹੈਂਡ ਵਰਕ ਦੀ ਹਾਈਲਾਈਟ ਜੇ ਸਾਰੇ ਸੂਟ ਦੇ ਵਿੱਚ, ਵੇਖ ਸਕਦੇ ਜੇ ਤੁਸੀਂ। ਘੇਰਾ ਜਿਹੜਾ ਇਹਦਾ ਜੇ, ਇਹਦਾ 18-19 ਘੇਰਾ ਜਿਹੜਾ ਜੇ ਉਹ ਰੈਡੀ ਹੁੰਦਾ ਜੇ। ਤੇ ਇਧਰੋਂ ਇਹਦੀਆਂ ਚਾਕਾਂ ਦੇ ਉੱਤੇ ਵਰਕ ਜੇ ਬੜਾ ਸੋਹਣਾ, ਗਰਲਿਸ਼ ਸੂਟ ਆ। ਨੈਕ ਦੇ ਉੱਤੇ ਇਹਦੇ ਤੁਹਾਨੂੰ ਮਿਲ ਜੂਗੀ ਹਾਈਲਾਈਟ ਤੇ ਨਾਲ ਐਮਬ੍ਰੋਇਡਰੀ ਵਰਕ ਬਹੁਤ ਸੋਹਣਾ। ਤੇ ਬਾਟਮ ਜਿਹੜੀ ਜੇ ਨਾਲ ਇਹਦੇ ਆਉਣੀ ਜੇ ਕੰਟਰਾਸਟ ਪਿਸਤਾ ਕਲਰ ਦੀ, ਤੇ ਦੁਪੱਟਾ ਵੀ ਨਾਲ ਚਿਨੌਨ ਦਾ ਆਉਣਾ ਜੇ ਪਿਸਤਾ ਕਲਰ ਦਾ ਕੰਟਰਾਸਟ ਇਹਦੇ ਵਿੱਚ। ਤੇ ਰੇਟ ਇਹਦਾ ਜੇ ਉਹ ਸਿਰਫ ਤੇ ਸਿਰਫ 1290 ਰੁਪਏ ਜੇ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੁਸੀਂ ਕੋਈ ਵੀ ਸੂਟ ਇਹਨਾਂ ਦੇ ਵਿੱਚੋਂ ਲੈ ਸਕਦੇ ਜੇ ਬਹੁਤ ਸਸਤੇ ਰੇਟਾਂ ਦੇ ਵਿੱਚ, ਰੀਜ਼ਨੇਬਲ ਪ੍ਰਾਈਸ ਦਊਂਗਾ ਤੁਹਾਨੂੰ ਮੈਂ। ਤੇ ਆਹ ਸੂਟ ਦੇ ਵਿੱਚ ਤੁਹਾਨੂੰ ਮੈਂ ਦੱਸ ਦਿੰਦਾ ਜੇ ਵੀ ਇਹਦੇ ਵਿੱਚ ਥੋੜ੍ਹੀ ਥੋੜ੍ਹੀ ਮਿਸਿੰਗ ਹੈਗੀ ਜੇ, ਇਹਨੂੰ ਤੁਸੀਂ ਇਗਨੋਰ ਕਰ ਦਿਓ। ਜੇ ਬੁੱਕ ਕਰਨਾ ਹੋਊਗਾ ਤਾਂ ਜੀ ਸਦਕੇ ਕਰ ਲਿਓ, ਨਾ ਕਰਨਾ ਹੋਊਗਾ ਤਾਂ ਇਹਨੂੰ ਤੁਸੀਂ ਸਕਿਪ ਮਾਰ ਦਿਓ, ਕੋਈ ਚੱਕਰ ਨਹੀਂ ਗਾ। ਪੈਨਲ ਵਰਕ ਜੇ ਬਹੁਤ ਸੋਹਣਾ, ਔਰਗੈਂਜਾ ਦੀ ਸ਼ਰਟ ਜੇ ਮਹਿੰਦੀ ਕਲਰ ਦਾ। ਤੇ ਇਹ ਵੀ ਸੂਟ ਜਿਹੜਾ ਸੀ ਜੇ ਮਾਰਕੀਟ ਦੇ ਵਿੱਚ ਉਸ ਟਾਈਮ ਤੇ ਪ੍ਰਾਈਸ ਇਹਦਾ ਜਿਹੜਾ ਹੈਗਾ ਉਹ ਵਿਕ ਗਿਆ 2500 ਦਾ। ਅੱਜ ਤੁਹਾਨੂੰ ਮਿਲ ਜਾਣਾ ਜੇ ਸਿਰਫ ਤੇ ਸਿਰਫ 1290 ਰੁਪਈਆਂ ਦਾ, ਸ਼ਿਪਿੰਗ ਫ੍ਰੀ ਦੇ ਨਾਲ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਸਾਰੇ ਦੁਪੱਟੇ ਤੇ ਵਰਕ ਵੇਖ ਸਕਦੇ ਜੇ, ਔਰਗੈਂਜਾ ਦਾ ਦੁਪੱਟਾ ਜੇ ਇਹਦੇ ਨਾਲ। ਤੇ ਆਹ ਲਓ ਜੀ, ਇੱਕ ਹੋਰ ਸ਼ਾਨਦਾਰ ਜਿਹਾ ਸੂਟ, ਕਲਰ ਆ ਗਿਆ ਜੇ ਵਾਈਨ। ਬਹੁਤ ਪਿਆਰੇ ਪਿਆਰੇ ਕਲਰ ਨੇ, ਬਹੁਤ ਜ਼ਿਆਦਾ ਸੋਹਣੇ ਖਿੜੇ ਖਿੜੇ ਸੂਟ ਨੇ ਤੇ ਐਨ ਫੁੱਲਾਂ ਵਰਗੇ ਸੂਟ ਨੇ, ਬਹੁਤ ਪਿਆਰੇ ਪਿਆਰੇ। ਤੇ ਇੱਕ ਚੀਜ਼ ਹੋਰ, ਇਹਦੇ ਵਿੱਚ ਨਾ ਦੁਪੱਟੇ ਜਿਹੜੇ ਜੇ, ਇਹ ਤੁਹਾਨੂੰ ਵੀਡੀਓ 'ਚ ਲੱਗਣ ਡਿਆ ਵੀ ਕਲਰ ਸ਼ਾਇਦ ਫਰਕ ਨੇ, ਕਲਰ ਫਰਕ ਨਹੀਂ ਕਿ ਜਦੋਂ ਦੁਪੱਟੇ ਖੁੱਲ੍ਹ ਜਾਂਦੇ ਆ ਨਾ, ਇਹਨਾਂ ਨੂੰ ਜਦੋਂ ਖੋਲ੍ਹ ਕੇ ਕਸਟਮਰ ਲੈਂਦਾ ਨਾ, ਤਾਂ ਇਹ ਸੇਮ ਕਲਰ ਇਦਾਂ ਦੇ ਹੋ ਜਾਂਦੇ ਆ, ਸੇਮ ਬੇਸ ਕਲਰ ਜਿੱਦਾਂ ਬਾਟਮ ਦਾ ਆ ਤੇ ਇਹਦਾ ਸ਼ਰਟ ਦਾ। ਇਹ ਤੁਹਾਨੂੰ ਵੀਡੀਓ 'ਚ ਲੱਗਦਾ, ਮੈਨੂੰ ਵੀ ਕਿਉਂਕਿ ਵੇਖਣ 'ਚ ਲੱਗਣ ਡਿਆ ਵੀ ਜਿੱਦਾਂ ਫਰਕ ਹੁੰਦਾ ਦੁਪੱਟੇ ਦਾ, ਪਰ ਫਰਕ ਨਹੀਂਗਾ। ਇਹ ਹੈਗੀ ਜੇ ਨਾਲ ਇਹਦੇ ਬਾਟਮ, ਬਾਟਮ ਦੇ ਉੱਤੇ ਵਰਕ ਸੋਹਣਾ ਜਿਹਾ। ਬਾਟਮ ਹੈਗੀ ਜੇ ਕਰੇਪ ਦੀ, ਸ਼ਰਟ ਹੈਗੀ ਜੇ ਵਿਸਕੋਸ ਔਰਗੈਂਜਾ ਦੀ। ਰੇਟ ਹੈਗਾ ਜੇ ਇਹਦਾ ਸਿਰਫ ਤੇ ਸਿਰਫ 1290 ਰੁਪਏ।
ਤੇ ਆ ਵੀ ਕਰਿਓ ਚੈੱਕ, ਕਲਰ ਆ ਗਿਆ ਜੇ ਜਾਮਣੀ ਸ਼ੇਡ, ਬਹੁਤ ਸੋਹਣੀ ਸ਼ੇਡ ਜੇ ਤੇ ਬਹੁਤ ਜ਼ਿਆਦਾ ਪਿਆਰਾ ਕਲਰ ਜੇ, ਜਿਹਦੇ ਵਿੱਚ ਸ਼ਰਟ ਮਿਲੂਗੀ ਜੇ ਵਿਸਕੋਸ ਔਰਗੈਂਜਾ ਦੀ, ਦੁਪੱਟਾ ਵੀ ਔਰਗੈਂਜਾ ਦਾ ਤੇ ਬਾਟਮ ਜਿਹੜੀ ਜੇ ਉਹ ਆਉਣੀ ਜੇ ਉਪਾੜਾ ਸਿਲਕ ਦੀ। ਬਾਟਮ ਤੇ ਵਰਕ ਬੜਾ ਸ਼ਾਨਦਾਰ ਜੇ, ਇਧਰੋਂ ਨੈਕ ਦੇ ਉੱਤੇ ਵਰਕ ਬੜਾ ਸ਼ਾਨਦਾਰ ਜੇ। ਤੇ ਰੇਟ ਇਹਦਾ ਜਿਹੜਾ ਜੇ ਉਹ ਤੁਹਾਨੂੰ ਮਿਲਣਾ ਜੇ ਸਿਰਫ ਤੇ ਸਿਰਫ 1290 ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ 'ਚ। ਆ ਗਈ ਜੇ ਅੱਗੇ ਮਹਿੰਦੀ ਸ਼ੇਡ ਤੇ ਸੂਟ ਚੈੱਕ ਕਰ ਲਓ, ਪੈਚ ਵਰਕ ਐਮਬ੍ਰੋਇਡਰੀ ਜੇ ਬਹੁਤ ਪਿਆਰੀ ਇਹਦੀ। ਤੇ ਜੇ ਆਪਾਂ ਕੱਲਾ ਵਰਕ ਹੀ ਕਰਾਈਏ ਨਾ, ਵਰਕ ਹੀ ਇਹਦਾ ਕੱਲਾ ਵਰਕ ਹੀ ਮੇਰੇ ਹਿਸਾਬ ਨਾਲ ਜ਼ਿਆਦਾ ਨਹੀਂ ਤੇ ਹੈਂਡ ਵਰਕ ਦਾ ਹਾਈਲਾਈਟ ਪਾ ਕੇ 3000 ਦੇ ਕਰੀਬ ਕਰੀਬ ਚੱਲ ਜਾਂਦਾ ਵਰਕ ਇਹਦਾ, 3000 ਤੋਂ ਪਲੱਸ ਹੀ ਜਾਊਗਾ। ਤੇ ਆਪਾਂ ਤੁਹਾਨੂੰ ਸਾਰਾ ਸੂਟ ਦੇਣ ਡਏ ਆ ਵਿਦ ਆਰਮ ਵਰਕ, ਸਾਰੀਆਂ ਬਾਹਾਂ ਤੇ ਵਰਕ ਆਊਗਾ ਇਹਦੀਆਂ ਤੇ ਨੈਕ ਦੇ ਉੱਤੇ ਹਾਈਲਾਈਟ ਆਊਗਾ ਹੈਂਡ ਵਰਕ ਦਾ, ਦੁਪੱਟਾ ਆਊਗਾ ਜੇ ਚਨੌਨ ਦਾ, ਇਧਰੋਂ ਸੈਂਟਰ 'ਚ ਆਊਗਾ ਜੇ ਇਹਦੇ ਪੈਚ ਐਮਬ੍ਰੋਇਡਰੀ ਬੜੀ ਸੋਹਣੀ ਤੇ ਆਹ ਘੇਰੇ ਦੇ ਉੱਤੇ ਵਰਕ। ਇਹ ਵੀ ਸੂਟ ਤੁਹਾਨੂੰ ਮਿਲ ਜਾਣਾ ਜੇ, ਜਿਹਦੇ ਵਿੱਚ ਬਾਟਮ ਆਉਣੀ ਪਲੇਨ ਉਪਾੜਾ ਸਿਲਕ ਦੀ। ਰੇਟ ਆਉਣਾ ਜੇ ਸਿਰਫ ਤੇ ਸਿਰਫ ਇਹਦਾ ਸੂਟ ਦਾ ਤੁਹਾਨੂੰ 1290 ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਵੀ ਤੁਸੀਂ ਬੁੱਕ ਕਰ ਸਕਦੇ ਜੀ। ਤੇ ਇੱਕ ਆਹ ਸੋਹਣਾ ਜਿਹਾ ਕਲਰ ਆ ਗਿਆ ਜੇ, ਬਹੁਤ ਪਿਆਰਾ ਜਿਹਾ ਸੂਟ ਦਾ। ਤੇ ਇਹਦੇ ਵਿੱਚ ਆਹ ਮਾਈਨਰ ਜਿਹਾ ਹੈਗਾ ਜੇ ਵੀ ਇਹਦਾ ਕਲਰ ਜਿਹੜਾ ਆ, ਇਹਦੇ ਉੱਪਰ ਪਾਣੀ ਡੁੱਲ੍ਹ ਗਿਆ, ਕੀ ਹੋਇਆ ਸਮਝ ਨਹੀਂ ਲੱਗੀ, ਕੁਛ ਗੜਬੜ ਸੀ ਕੁਛ ਇਹਦੇ 'ਚ। ਇਹ ਕਟਿੰਗ 'ਚ ਨਿਕਲ ਜਾਣਾ ਆ। ਇਹ ਬਾਟਮ ਜੇ ਇਹਦੀ, ਉਹ ਕੋਈ ਚੱਕਰ ਨਹੀਂਗਾ, ਇਹਦੀ ਕਟਿੰਗ ਜਿਹੜੀ ਆ ਉਹ ਹੋ ਜਾਣੀ ਆ, ਸਾਈਡ ਤੇ ਨਿਕਲ ਜਾਣਾ। ਇਹਨੂੰ ਇਗਨੋਰ ਮਾਰ ਦਿਓ ਤੁਸੀਂ। ਆਹ ਹੈਂਡ ਵਰਕ ਹਾਈਲਾਈਟ, ਦੁਪੱਟਾ ਨਾਲ ਇਹਦੇ ਹੈਗਾ ਜੇ ਚਨੌਨ ਦਾ ਤੇ ਸਾਰਾ ਸੂਟ ਬਹੁਤ ਪਿਆਰਾ ਬਣਿਆ ਜੇ। ਰੇਟ ਸਿਰਫ ਤੇ ਸਿਰਫ ਇਹਦਾ ਹੈਗਾ ਜੇ 1290 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਤੇ ਆਹ ਲਓ ਜੀ, ਆਹ ਵੀਡੀਓ ਦਾ ਆਖਰੀ ਸੂਟ ਜੇ ਤੇ ਜਿਹਦੇ ਵਿੱਚ ਤੁਹਾਨੂੰ ਸਾਰਾ ਸੂਟ ਮਿਲ ਜੂਗਾ ਜੇ, ਫੁਲਕਾਰੀ ਸਟਾਈਲ 'ਚ ਬਣਿਆ। ਤੇ ਇਹਦੇ ਵਿੱਚ ਤੁਸੀਂ ਵੇਖ ਸਕਦੇ ਜੇ ਔਰਗੈਂਜਾ ਦਾ ਇਹਦੇ ਵਿੱਚ ਮਿਲੂਗਾ ਦੁਪੱਟਾ ਤੇ ਉਪਾੜਾ ਸਿਲਕ ਦੀ ਆਊਗੀ ਬਾਟਮ ਤੇ ਔਰਗੈਂਜਾ ਦੀ ਆਊਗੀ ਸ਼ਰਟ। ਤੇ ਸਾਰੀ ਸ਼ਰਟ ਜਿਹੜੀ ਜੇ ਇਦਾਂ ਬੂਟੀਆਂ ਤੁਹਾਨੂੰ ਛੋਟੀਆਂ ਛੋਟੀਆਂ ਪਈਆਂ ਮਿਲ ਜਾਣਗੀਆਂ। ਇਸ ਤੋਂ ਬਾਅਦ ਘੇਰੇ ਦੇ ਉੱਤੇ ਤੁਸੀਂ ਵੇਖ ਸਕਦੇ ਜੇ ਇਹਦੇ ਵਿੱਚ ਸਾਰਾ ਵਰਕ ਬੜਾ ਸੋਹਣਾ ਜੇ, ਜਿਹਦੇ ਵਿੱਚ ਬਣਿਆ ਆ ਬਹੁਤ ਸੋਹਣਾ ਫੁਲਕਾਰੀ ਟਾਂਕਾ ਤੇ ਨਾਲ ਇਹਦੇ ਦੁਪੱਟੇ ਦੇ ਉੱਤੇ ਪੱਲਿਆਂ ਤੇ ਆਊਗਾ ਜੇ ਬਹੁਤ ਸੋਹਣਾ ਵਰਕ ਇਹਦਿਆਂ ਤੇ। ਇਹ ਤੁਹਾਨੂੰ ਮਿਲ ਜੂਗਾ ਔਰਗੈਂਜਾ ਦੇ ਉੱਤੇ ਤੇ ਬਾਟਮ ਮਿਲ ਜੂਗੀ ਜੇ ਉਪਾੜਾ ਸਿਲਕ ਦੇ ਉੱਤੇ। ਸੇਮ ਡਿਜ਼ਾਈਨ ਜਿਹੜਾ ਜੇ ਉਹ ਬਣਿਆ ਜੇ ਇਹਦੇ ਵਿੱਚ, ਜਿਹੜਾ ਬਾਟਮ ਤੇ ਆ ਉਹੀ ਇਹਦੇ ਘੇਰੇ ਤੇ ਆ, ਉਹੀ ਇਹਦੇ ਦੁਪੱਟੇ ਦੇ ਪੱਲਿਆਂ ਤੇ ਆ। ਤੇ ਕਲਰ ਜਿਹੜਾ ਜੇ ਉਹ ਹੈਗਾ ਜੇ ਇਹਦਾ ਔਰੰਜ। ਰੇਟ ਹੈਗਾ ਜੇ ਇਹਦਾ ਸਿਰਫ ਤੇ ਸਿਰਫ 1290 ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਲਓ ਜੀ, ਸੋਹਣੇ ਸੋਹਣੇ ਸੂਟ ਜਿਹੜੇ ਆਪਾਂ ਤੁਹਾਨੂੰ ਵੀਡੀਓ 'ਚ ਪਾ ਕੇ ਦੇਤੇ ਅੱਜ। ਤੇ ਇਹ ਤੁਹਾਨੂੰ ਆਪਾਂ ਸੂਟ ਜਿਹੜੇ ਦਿੱਤੇ ਆ ਸਿਰਫ ਇੱਕ ਡੈਮੋ ਤੇ ਸੈਂਪਲ, ਜਿੱਦਾਂ ਮੈਂ ਵੀਡੀਓ ਦੇ ਸਟਾਰਟਿੰਗ 'ਚ ਵੀ ਕਹਿ ਤਾ ਸੀ, ਹੁਣ ਵੀ ਤੁਹਾਨੂੰ ਮੈਂ ਦੱਸਣ ਡਿਆ ਆ ਕਿ ਇਹ ਆਪਾਂ ਤੁਹਾਨੂੰ ਅੱਗੇ ਜਿਹੜੇ ਪ੍ਰਾਈਸ ਆਉਣੇ ਆ, ਪਲੱਸ ਆਉਣੇ ਜੇ, ਇਸ ਰੇਟ 'ਚ ਹੁਣ ਸੂਟ ਨਹੀਂ ਜੇ ਮਿਲਣੇ ਦੁਬਾਰੇ ਇਹ ਵਾਲੇ।
ਨਵੇਂ ਸੂਟ ਆਉਣਗੇ, ਨਵੇਂ ਰੇਟ ਆਉਣਗੇ ਤੇ ਕੁਆਲਿਟੀ ਤੁਸੀਂ ਚੈੱਕ ਕਰ ਲਿਓ, ਭਾਵੇਂ ਇੱਕ ਸੂਟ ਮੰਗਾ ਕੇ ਚੈੱਕ ਕਰ ਲਿਓ। ਤੇ ਜਿਹੜੇ ਅੱਗੇ ਸਾਡੇ ਭੈਣ ਭਰਾ ਮੰਗਾਉਂਦੇ ਆ, ਜਿਨ੍ਹਾਂ ਦਾ ਸਾਡੇ ਤੇ ਟਰਸਟ ਬਣਿਆ, ਉਹਨਾਂ ਦਾ ਦਿਲੋਂ ਧੰਨਵਾਦ। ਜਿਹੜੇ ਨਵੇਂ ਜੁੜਨ ਡਏ ਸਾਡੇ ਨਾਲ, ਉਹ ਤੁਸੀਂ ਸਾਡੇ ਕੋਲ ਸਸਤੇ ਸੂਟ ਵੀ ਮੰਗਾ ਕੇ ਵੇਖ ਸਕਦੇ ਜੇ, ਮਹਿੰਗੇ ਮੰਗਾ ਕੇ ਵੇਖਣੇ ਹੋਣ ਵੇਖ ਸਕਦੇ ਜੇ। ਆਪਾਂ ਤੁਹਾਨੂੰ ਨਾਰਾਜ਼ ਨਹੀਂ ਹੋਣ ਦੇਵਾਂਗੇ, ਠੀਕ ਆ ਜੀ। ਜੇ ਕੋਈ ਕਮੀ ਪੇਸ਼ੀ ਰਹਿੰਦੀ ਹੋਊਗੀ ਤੇ ਉਹ ਆਪਾਂ ਜ਼ਰੂਰ ਤੁਹਾਡੀ ਪੂਰੀ ਕਰਾਂਗੇ, ਕਲੀਅਰ ਕਰਾਂਗੇ। ਤੇ ਬਾਕੀ ਸੋਹਣੇ ਸੋਹਣੇ ਸੂਟ ਲੈਣ ਲਈ ਤੁਸੀਂ ਮੈਨੂੰ ਆਰਡਰ ਕਰੋ ਤੇ ਜਿਹਨੇ ਦੁਕਾਨ ਤੇ ਆਉਣਾ ਆ, ਆਣ ਕੇ ਜੀ ਆਇਆਂ ਨੂੰ ਲੈ ਸਕਦਾ। ਚੇਂਜ ਐਕਸਚੇਂਜ ਜਿਹੜੀ ਜੇ ਉਹ ਨਾ ਆਨਲਾਈਨ ਹੈਗੀ ਜੇ ਤੇ ਨਾ ਹੀ ਦੁਕਾਨ ਤੇ ਹੈਗੀ ਜੇ, ਠੀਕ ਆ ਜੀ। ਕਸਟਮਰ ਸੂਟ ਲੈ ਜਾਂਦੇ ਆ, ਫਿਰ ਚੇਂਜ ਕਰਨ ਵਾਸਤੇ ਆ ਜਾਂਦੇ ਆ। ਮੈਂ ਚੇਂਜ ਨਹੀਂ ਜੇ ਕਰਦਾ ਦੁਕਾਨ ਦੇ ਉੱਤੇ ਵੀ ਤੇ ਆਨਲਾਈਨ ਵੀ। ਬਾਕੀ ਤੁਸੀਂ ਸੋਹਣੇ ਸੋਹਣੇ ਸੂਟ ਲੈਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਇੰਸਟਾਗ੍ਰਾਮ ਨੂੰ ਫੋਲੋ ਕਰਿਓ। ਫਿਰ ਮਿਲਾਂਗੇ ਨਵੇਂ ਸੂਟਾਂ ਦੇ ਨਾਲ ਤੇ ਨਵੀਂ ਵੀਡੀਓ ਦੇ ਨਾਲ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।